ਲਓ ਜੀ, ਨੋਂਗਪੋ ਤੋਂ 8 ਕਿਲੋਮੀਟਰ ਆਪਾਂ ਅੱਗੇ ਆਏ ਖੜ੍ਹੇ ਆ। ਤੇ ਅੱਜ ਆਪਾਂ North East seven sister ਦੀ ਜਿਹੜੀ ਸੱਤਵੀਂ ਸਟੇਟ ਆਪਣੀ ਚੱਲ ਰਹੀ ਆ ਸਾਈਕਲ ਸਫ਼ਰ ਦੀ, ਤੇ ਇਹ ਆਪਾਂ ਫ਼ਤਿਹ ਕਰ ਲੈਣੀ ਆ ਅੱਜ। ਇਹਦਾ ਬਾਰਡਰ ਆਪਾਂ ਪਾਰ ਕਰ ਜਾਵਾਂਗੇ ਅੱਜ। ਤੇ ਮੈਂ ਕਿਹਾ ਬਈ ਉਹ ਸੰਤਰਿਆਂ ਦੀ ਦੁਕਾਨ ਆ ਇੱਕ ਮੇਘਾਲਿਆ ਦੇ ਵਿੱਚ, ਸੰਤਰੇ ਖਾ ਲਈਏ ਪਹਿਲਾਂ। ਇੱਧਰ ਸ਼ਾਪ ਵੱਖ-ਵੱਖ ਫਰੂਟਾਂ ਦੀ ਤੇ ਇੱਧਰ ਵੱਖ-ਵੱਖ ਤਰ੍ਹਾਂ ਦੇ ਅਚਾਰ ਪਾਏ ਹੋਏ। ਤੇ ਆਪਾਂ ਸੰਤਰੇ ਕੈਂਸਲ ਤੇ ਪਾਈਨਐਪਲ ਖਾਂਦੇ ਆ। ਘੋੜਾ ਆਣ ਖੜ੍ਹਿਆ ਮੇਘਾਲਿਆ ਦੇ ਐਗਜ਼ਿਟ ਪੁਆਇੰਟ ਤੇ। ਉਹ ਸਾਹਮਣੇ ਆ ਦੇ Government of Meghalaya Integrated Smart Check Gate, Meghalaya Mineral Truck Scanning, Mineral Truck Scanning and Monitoring System। ਇੱਥੇ ਟਰੱਕਾਂ ਦੀ ਹੁੰਦੀ ਹੈ ਚੈਕਿੰਗ ਵਗੈਰਾ। ਮੋਟੀ ਮੋਟੀ ਗੱਲ ਮੁਕਾ ਦੇ ਰੁੜਕੀ ਵਾਲਿਆ। ਲਓ ਜੀ, ਘੋੜਾ ਇਸ ਟਾਈਮ ਆਪਣਾ ਖੜ੍ਹਾ ਹੈ, ਮੇਘਾਲਿਆ ਦਾ ਲਾਸਟ ਸ਼ਹਿਰ ਆ ਬਰਨੀਹਾਟ। ਤੇ ਬਰਨੀਹਾਟ ਇਹ ਮੇਘਾਲਿਆ ਦੇ ਵਿੱਚ ਹੀ ਆ। ਤੇ ਹੁਣ ਆਪਾਂ ਐਂਟਰ ਹੋ ਜਾਣਾ ਅਸਾਮ ਦੇ ਵਿੱਚ। ਉਰੇ ਅਸਾਮ ਸ਼ੁਰੂ ਹੋ ਗਿਆ। ਲਓ ਜੀ, North East seven sister ਦੀਆਂ ਸੱਤੇ ਸਟੇਟਾਂ ਫ਼ਤਿਹ ਕਰਨ ਤੋਂ ਬਾਅਦ ਚੌਥੀ ਵਾਰ ਐਂਟਰੀ ਅਸਾਮ ਸੂਬੇ ਦੇ ਵਿੱਚ। ਤੇ ਸੈਲੀਬ੍ਰੇਟ ਤਾਂ ਹੁਣ ਬਣਦਾ ਹੀ ਸੀਗਾ, ਇਸ ਕਰਕੇ ਕੜ੍ਹੀ ਦੇ ਨਾਲ ਰੋਟੀ ਸੈਲੀਬ੍ਰੇਟ ਕੀਤਾ ਜਾਵੇ ਹੁਣ ਰੁੜਕੀ ਵਾਲਿਆ। ਲਓ ਜੀ, ਰੋਟੀ ਪਾਣੀ ਖਾ ਕੇ ਚੱਲੇ ਆ। ਤੇ ਆਪਾਂ ਸਵੇਰੇ ਤੁਹਾਨੂੰ ਪਤਾ ਹੀ ਆ ਚੱਲੇ ਸ਼ਿਲੌਂਗ ਤੋਂ, ਮੇਘਾਲਿਆ ਦੀ ਰਾਜਧਾਨੀ ਤੋਂ। ਗੁਰੂ ਅਕਾਲ ਪੁਰਖ ਸੱਚੇ ਪਾਤਸ਼ਾਹ ਦੀ ਮਿਹਰ ਸਦਕਾ North East seven sister ਦੀਆਂ ਸੱਤੇ ਸਟੇਟਾਂ ਆਪਣੀਆਂ ਕੰਪਲੀਟ ਹੋ ਗਈਆਂ, ਫ਼ਤਿਹ ਹੋ ਗਈਆਂ। ਤੇ ਵਾਪਸ ਆਪਾਂ ਹੁਣ ਗੁਵਾਹਾਟੀ ਰਾਜਧਾਨੀ ਅਸਾਮ ਦੀ ਪਹੁੰਚਾਂਗੇ। 18 ਕਿਲੋਮੀਟਰ ਰਹਿ ਗਿਆ ਆਪਾਂ ਨੂੰ।
ਹਾਂਜੀ ਜੀ, ਆਪਾਂ ਗੁਵਾਹਾਟੀ ਸ਼ਹਿਰ ਦੇ ਵਿੱਚ ਰੁਕੇ ਆ। ਸਾਰੇ ਜਾਣਦੇ ਆ ਜਿਹੜੇ ਆਪਣੇ ਭੈਣ ਭਰਾ, ਮਾਤਾਵਾਂ, ਬਜ਼ੁਰਗ ਪੁਰਾਣੇ ਸਫ਼ਰ ਨਾਲ ਜੁੜੇ ਆ, ਆਪਣੇ ਸਿਕੰਦਰ ਬਾਈ ਦੇ ਘਰ। ਤੇ North East seven sister ਆਪਣਾ ਅਕਾਲ ਪੁਰਖ ਸੱਚੇ ਪਾਤਸ਼ਾਹ ਦੀ ਮਿਹਰ ਸਦਕਾ ਹੋ ਗਿਆ ਫ਼ਤਿਹ। ਤੇ ਸਫ਼ਰ ਹਾਲੇ ਖਤਮ ਨਹੀਂ, ਬਸ ਸਫ਼ਰਾਂ ਨਾਲ ਜੁੜੇ ਰਹੋ, ਹੋਰ ਵੀ ਬਹੁਤ ਕੁਛ ਆ ਅਜੇ। ਤੇ ਮਿਲਦੇ ਆ ਜੀ ਫੇਰ ਕੱਲ੍ਹ ਨੂੰ ਸਵੇਰ ਨੂੰ। ਤਦ ਤੱਕ ਲਈ ਰੁੜਕੀ ਵਾਲੇ ਨੂੰ ਤੇ ਰੁੜਕੀ ਵਾਲੇ ਦੇ ਘੋੜੇ ਤੂਫਾਨ ਵੱਲੋਂ ਜੀ ਸਤਿ ਸ਼੍ਰੀ ਅਕਾਲ। ਅੱਜ ਦੀ ਸਟੇ ਗੁਵਾਹਾਟੀ ਸਿਕੰਦਰ ਬਾਈ ਦੇ ਘਰ।